ਅੱਜ ਦਾ ਸਨੈਕ ਜਿਹੜਾ ਆਪਾਂ ਬਣਾਉਣ ਜਾ ਰਹੇ ਹਾਂ, ਉਹ ਮਤਲਬ ਬਹੁਤ ਹੀ ਟੇਸਟੀ ਤੇ ਅਲੱਗ ਜਿਹਾ ਹੋਊਗਾ। ਦਹੀਂ ਲੈ ਲੈਣੀ ਹੈ ਸਭ ਤੋਂ ਪਹਿਲਾਂ, ਦਹੀਂ ਦੇ ਵਿੱਚ ਜੀਰਾ ਪਾ ਲੈਣਾ ਤੇ ਨਮਕ ਪਾ ਲੈਣਾ ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲੈਣਾ। ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਕੁਝ ਸਪੈਸ਼ਲ ਲੈ ਕੇ ਆਈ ਹਾਂ, ਕੁਝ ਨਿਊ ਜਿਹਾ ਸਨੈਕ ਹੈਗਾ ਜਿਹੜਾ ਆਪਾਂ ਦਹੀਂ ਤੋਂ ਬਣਾ ਕੇ ਤਿਆਰ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਮਤਲਬ ਆਟਾ ਐਡ ਕਰ ਲਾਂਗੇ, ਇਹਦੇ ਵਿੱਚ ਤਿੰਨ ਚੌਥੇ ਕੱਪ ਆਟਾ ਐਡ ਕਰ ਲਾਂਗੇ ਤੇ ਉਸ ਤੋਂ ਬਾਅਦ ਇੱਕ ਚੌਥਾ ਕੱਪ ਆਪਾਂ ਰਾਈਸ ਫਲੋਰ ਦਾ ਐਡ ਕਰ ਦਾਂਗੇ, ਮਤਲਬ ਜਿਹੜਾ ਚੌਲਾਂ ਦਾ ਆਟਾ, ਤੇ ਉਸ ਤੋਂ ਬਾਅਦ ਪਾਣੀ ਪਾ ਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਮੇਰਾ ਚੈਨਲ ਜੇਕਰ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮੇਰੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇਹ ਆਟੇ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਬਿਲਕੁਲ ਪ੍ਰੋਪਰ ਮਿਕਸ ਕਰ ਲਾਂਗੇ, ਜਿਵੇਂ ਦੀ ਆਪਾਂ ਨੂੰ ਇਹ ਚਾਹੀਦਾਗਾ, ਕੰਡੀਸ਼ਨ ਦੇ ਵਿੱਚ ਚਾਹੀਦਾ, ਜਿਵੇਂ ਦਾ ਆਪਾਂ ਨੂੰ ਚਾਹੀਦਾਗਾ ਉਵੇਂ ਦਾ ਬਣਾਉਣ ਲਈ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਵਧੀਆ ਮਿਕਸ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ ਕੱਟ ਕੇ ਪਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ। ਪਿਆਜ਼ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਆ ਐਡ ਕਰਾਂਗੇ ਤੇ ਧਨੀਏ ਤੋਂ ਬਾਅਦ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਹੈਗਾ ਜਿਹੜਾ, baking soda, sorry, baking soda add ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਮਤਲਬ ਜਦੋਂ ਪ੍ਰੋਪਰ ਚੰਗੇ ਤਰੀਕੇ ਨਾਲ ਮਿਕਸ ਹੋ ਗਿਆ, ਫਿਰ ਆਪਾਂ ਪੰਦਰਾਂ ਮਿੰਟ ਇਹਨੂੰ ਰੈਸਟ ਕਰਨ ਲਈ ਰੱਖ ਦਾਂਗੇ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਾਂ ਵਧੀਆ ਤੋਂ ਵਧੀਆ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਪੰਦਰਾਂ ਮਿੰਟ ਰੈਸਟ ਤੋਂ ਬਾਅਦ ਆਪਾਂ ਜਿਹੜਾ ਆਟਾ ਹੈਗਾ, ਇਹਦੇ ਵਿੱਚ ਆਪਾਂ ਨਾ ਗਰਮ ਗਰਮ ਤੇਲ ਹੈਗਾ ਜਿਹੜਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਦੋ ਵੱਡੇ ਚਮਚ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰਤਾ ਜਦੋਂ ਆਪਾਂ ਨੇ, ਉਸ ਤੋਂ ਬਾਅਦ ਜਿਹੜਾ ਆਪਾਂ ਦੂਸਰੀ ਸਾਈਡ ਆਪਾਂ ਤੇਲ ਗਰਮ ਹੋਣ ਲਈ ਰੱਖਿਆ ਸੀ, ਜਿਹਦੇ ਵਿੱਚ ਆਪਾਂ ਨੇ ਪਕੌੜੇ ਸਨੈਕ ਬਣਾਉਣਾ, ਉਹਦੇ ਵਿੱਚ ਆਪਾਂ ਨੇ ਇਹਨੂੰ ਇਸ ਤਰੀਕੇ ਦੇ ਨਾਲ ਪਾ ਦੇਣਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਕੋਈ ਸ਼ੇਪ ਨਹੀਂ ਦੇਣੀ, ਬਸ ਉਹਦੇ ਵਿੱਚੋਂ ਚੱਕ ਚੱਕ ਕੇ ਇਹਦੇ ਵਿੱਚ ਤੇਲ ਦੇ ਵਿੱਚ ਉਹ ਹੋਣ ਵਾਸਤੇ ਰੱਖ ਦੇਣਾ। ਤੇ ਜਿੰਨਾ ਟਾਈਮ ਇਹ ਆਪਾਂ ਨੂੰ ਐਵੇਂ ਲੱਗਦਾ ਵੀ ਹਾਂ ਵੀ ਨੀਚੋਂ ਪੱਕੇ ਨਹੀਂ ਹੈਗੇ, ਓਨਾ ਟਾਈਮ ਇਹਨਾਂ ਨੂੰ ਆਪਾਂ ਨੇ ਬਿਲਕੁਲ ਵੀ ਨਹੀਂ ਛੇੜਨਾ, ਆਪਾਂ ਨੇ ਇਹਨੂੰ ਆਰਾਮ ਨਾਲ ਪੱਕਣ ਦੇਣਾ ਹੈਗਾ। ਤੇ ਜਦੋਂ ਆਪਾਂ ਨੂੰ ਲੱਗਿਆ ਵੀ ਹਾਂ ਵੀ ਇਹ ਠੀਕ ਪੱਕ ਗਏ ਤੇ ਇਹਨਾਂ ਨੇ ਨੀਚੋਂ ਜਗ੍ਹਾ ਛੱਡਤੀ, ਮਤਲਬ ਪੈਨ ਨੂੰ ਛੱਡਤਾ, ਫਿਰ ਆਪਾਂ ਇਹਦੀ ਸਾਈਡ ਹੈ ਜਿਹੜੀ ਉਹ ਚੇਂਜ ਕਰਕੇ ਇਹਨੂੰ ਪੱਕਣ ਦੇਵਾਂਗੇ। ਤੇ ਮੈਂ ਤੁਹਾਡੇ ਲਈ ਨਵੀਆਂ ਤੋਂ ਨਵੀਂ ਰੈਸਪੀ ਲੈ ਕੇ ਆਉਂਦੀ ਰਹੂੰਗੀ। ਤੇ ਤੁਸੀਂ ਜੇਕਰ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਮੈਂ welcome ਕਰਨਾ ਭੁੱਲ ਗਈ। ਹੈਲੋ ਮਾਈ YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਮੇਰੇ channel entertainment all in one ਦੇ ਵਿੱਚ ਤੁਹਾਡਾ ਸਵਾਗਤ ਹੈ। ਸਵਾਗਤ ਦੇ ਨਾਲ ਨਾਲ ਤੇ ਆਪਣੀ ਜਿਹੜੀ ਡਿਸ਼ ਹੈਗੀ ਉਹ ਬਣ ਕੇ ਬਿਲਕੁਲ ਰੈਡੀ ਹੈਗੀ। ਬਸ ਇਹਨੂੰ ਮਤਲਬ ਦੋਨੇ ਸਾਈਡ ਤੋਂ ਆਪਾਂ ਪ੍ਰੋਪਰ ਜਦੋਂ ਬਰਾਊਨ ਜੇ ਕਲਰ ਦੇ ਵਿੱਚ ਹੋ ਗਿਆ, ਉਸ ਟਾਈਮ ਤੱਕ ਇਹਨੂੰ ਪਕਾਉਣਾ ਹੈਗਾ। ਤੇ ਜਦੋਂ ਇਹ ਬਰਾਊਨ ਵਧੀਆ ਤਰੀਕੇ ਨਾਲ ਹੋ ਗਿਆ ਤਾਂ ਮੰਨ ਲਓ ਆਪਣੀ ਜਿਹੜੀ ਇਹ ਡਿਸ਼ ਹੈ ਬਣ ਕੇ ਬਿਲਕੁਲ ਰੈਡੀ ਹੈ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਹੁਣ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਇੰਜੋਏ ਕਰੋ ਤੁਸੀਂ ਇਹ ਨਿਊ ਰੈਸਪੀ।